ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਸਾਹਿਬ ਜੀ। ਬਿਲਾਵਲ ਬਾਣੀ ਭਗਤਾ ਕੀ ਕਬੀਰ ਜੀਉ ਕੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ।
ਇਸੇ ਤਰ੍ਹਾਂ ਇਹ ਸਿਰਲੇਖ ਪੜ੍ਹਨਾ ਹੈ, ਬਿਲਾਵਲ ਬਾਣੀ ਨਹੀਂ ਕਹਿਣਾ ਹੈ, ਬਿਲਾਵਲ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਬਿਲਾਵਲ ਬਾਣੀ ਭਗਤਾ ਕੀ, ਇੱਥੇ ਵਿਸਰਾਮ ਹੈ। ਕਬੀਰ ਜੀਉ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ।
ਐਸੋ ਇਹੋ ਸੰਸਾਰ ਪੇਖਣਾ ਰਹਿਣ ਨ ਕੋਊ ਪਈ ਹੈ ਰੇ।
ਇਹ ਪਈ ਤੇ ਹੈ ਦੇ ਵਿੱਚ ਡੈਸ਼ ਦੇ ਕੇ ਥੋੜਾ ਜਿਹਾ ਲਮਕਾ ਕੇ ਬੋਲਣਾ ਹੈ, ਪਾਠ ਇਕੱਠਾ ਹੀ ਹੈ। ਐਸੋ ਇਹੋ ਸੰਸਾਰ ਭਿਖਣਾ ਰਹਿਣ ਨਾ ਕੋ ਪਈ ਹੈ ਰੇ।
ਸੂਦੇ ਸੂਦੇ ਰੇਗ ਚਲਹੁ ਤੁਮ।
ਰੇਗ ਪਦ ਤੇ ਠਮਕ ਲਾ ਦੇਣੀ ਹੈ। ਸੂਧੇ ਸੂਧੇ ਰੇਗ ਚਲੋ ਤੁਮ, ਇੱਥੇ ਵਿਸਰਾਮ।
ਸੂਦੇ ਸੂਦੇ ਰੇਗ ਚਲਹੁ ਤੁਮ ਨਤਰ ਕੁਤੱਕਾ ਦਵਈ ਹੈ ਰੇ।
ਹਾਂ, ਇਹ ਕੁਤੱਕਾ ਹੀ ਪਦ ਉਚਾਰਨ ਕਰਨਾ ਹੈ। ਕਈ ਪਾਠੀ ਸਿੰਘ ਕੁਦਕਾ ਕਹਿ ਜਾਂਦੇ ਨੇ, ਜਿਹੜਾ ਬਿਲਕੁਲ ਹੀ ਗਲਤ ਹੈ। ਇਸ ਕਰਕੇ ਨਤਰ ਪੋਲਾ ਬੋਲਣਾ ਹੈ, ਕੁਤੱਕਾ ਕੱਕੇ ਦੇ ਵਿੱਚ ਡੈਸ਼ ਦੇ ਕੇ ਕੱਸ ਕੇ ਬੋਲਣਾ ਹੈ। ਨਤਰ ਕੁਤੱਕਾ ਦਿਵਈ ਹੈ ਰੇ।
ਰਹਾਉ। ਬਾਰੇ ਬੂਢੇ ਤਰੁਣੇ ਭਈਆ ਸਭ ਹੂ ਜਾਮ ਲੈ ਜਈਐ ਰੇ।
ਇਹ ਬੂਢੇ ਜਿਹੜਾ ਪਦ ਹੈ ਨਾ, ਢੱਡੇ ਨਾਲ ਬੋਲਣਾ ਹੈ, ਡੱਡੇ ਨਾਲ ਨਹੀਂ। ਬਾਰੇ ਬੂਢੇ ਤਰੁਣੇ ਭਈਆ, ਇੱਥੇ ਵਿਸਰਾਮ। ਸਬਹੂ, ਇੱਥੇ ਯਮਕ ਲਾ ਦੇਣੀ ਹੈ। ਜਾਮ ਲੈ ਜਈ ਹੈ ਰੇ।
ਮਾਨਸ ਬਪੁਰਾ ਮੂਸਾ ਕੀਨੋ, ਮਾਨਸ ਬਪੁਰਾ ਮੂਸਾ ਕੀਨੋ, ਮੀਚ ਬਿਲਈਆ ਖਈ ਹੈ ਰੇ।
ਰੇ ਪਦ ਜਿੰਨੇ ਵੀ ਹਨ ਇਹ ਸਾਰੇ ਨਖੇਰ ਕੇ ਪੜ੍ਹਨੇ ਹਨ। ਹੈ ਰੇ ਨਹੀਂ ਕਹਿਣਾ ਹੈ, ਖਈ ਹੈ ਰੇ।
ਧਨਵੰਤਾ ਆਰ ਨਿਰਧਨ ਮਨਈ।
ਇਹ ਮਨਈ ਪਾਠ ਕਰਨਾ, ਮਨੀ ਨਹੀਂ ਕਹਿਣਾ। ਮਨਈ ਕਾਂਸ਼ੀ ਦੀ ਬੋਲੀ ਹੈ, ਯਾਨੀ ਅਹ, ਮਨੁੱਖ ਨੂੰ ਕਹਿੰਦੇ ਹਨ, ਅਰਥ ਹੈ ਮਨੁੱਖ। ਧਨਵੰਤਾ ਅਰ ਨਿਰਧਨ ਮਨਈ, ਮੰਮੇ ਦੇ ਵਿੱਚ ਡੈਸ਼ ਦੇ ਕੇ ਬੋਲਣਾ।
ਧਨਵੰਤਾ ਅਰ ਨਿਰਧਨ ਮਨਈ, ਤਾ ਕੀ ਕਛੂ ਨ ਕਾਨੀ ਰੇ। ਰਾਜਾ ਪਰਜਾ ਸਾਮ ਘਰ ਮਾਰੈ, ਐਸੋ ਕਾਲ ਬਡਾਨੀ ਰੇ। ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ। ਆਵਹਿ ਨ ਜਾਹਿ ਨ ਕਬਹੂ ਮਰਤੇ, ਪਾਰ ਬ੍ਰਹਮ ਸੰਗਾਰੀ ਰੇ। ਪੁੱਤਰ ਕਲੱਤਰ ਲక్ష్ਮੀ ਮਾਇਆ, ਇਹ ਤਜਹੁ ਜੀ ਜਾਨੀ ਰੇ।
ਲੱਛਮੀ ਛੱਛੇ ਦੀ ਸਿਆਰੀ ਹੈ, ਲక్ష్ਮੀ ਨਹੀਂ ਕਹਿਣਾ, ਲੱਛਮੀ ਯਾਨੀ ਕਸ ਕੇ ਬੋਲਣਾ ਹੈ। ਪੁੱਤਰ ਕਲੱਤਰ ਲੱਛਮੀ ਮਾਇਆ, ਇਹ ਤਜਹੁ ਜੀਅ ਜਾਨੀ ਰੇ।
ਕਹਿਤ ਕਬੀਰ ਸੁਨਹੁ ਰੇ ਸੰਤਹੁ, ਮਿਲ ਹੈ ਸਾਰਿਗ ਪਾਨੀ ਰੇ।
ਬਿਲਾਵਲ ਵਿਦਿਆ ਨਾ ਪਰਾ ਬਾਦ ਨਹੀਂ ਜਾਣਾ।
ਇਹ ਪਰੋ ਜਿਹੜਾ ਪਦ ਹੈ ਭਾਰਾ ਉਚਾਰਨ ਕਰਨਾ ਹੈ, ਪੜਨ ਦਾ ਵਾਚਕ ਹੈ। ਵਿਦਿਆ ਨਾ ਪਰੋ ਬਾਦ ਨਹੀਂ ਜਾਣੋ।
ਹਰ ਗੁਣ ਕਥਤ ਸੁਣਤ ਬੌਰਾਨੋ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਗੁਣ ਕਥਤ ਸੁਨਤ, ਇੱਥੇ ਵਿਸਰਾਮ ਹੈ। ਬੌਰਾਨੋ।
ਮੇਰੇ ਬਾਬਾ ਮੈਂ ਬੌਰਾ, ਸਭ ਖਲਕ ਸਹਿਆਨੀ ਮੈਂ ਬੌਰਾ।
ਇਹ ਧਿਆਨ ਨਾਲ, ਆਮ ਸਿਆਨੀ ਕਹਿ ਜਾਂਦੇ ਨੇ, ਸੱਸਾ ਈੜੀ ਸਿਆਰੀ ਐੜੇ ਕੰਨਾ ਨੰਨੇ ਬਿਹਾਰੀ, ਸਹਿ ਆਨੀ ਸੱਸੇ ਦਲਾਵਾਂ ਦੀਰਘ ਉਚਾਰਨ ਕਰਕੇ ਬੋਲਣਾ ਹੈ। ਮੇਰੇ ਬਾਬਾ ਮੈਂ ਬੌਰਾ, ਇੱਥੇ ਵਿਸਰਾਮ। ਸਭ ਖਲਕ ਸਹਿ ਆਨੀ ਮੈਂ ਬੌਰਾ।
ਮੈਂ ਬਿਗਰਿਓ ਬਿਗਰੈ ਮਤ ਔਰਾ। ਰਹਾਉ। ਆਪ ਨ ਬੌਰਾ ਰਾਮ ਕੀਓ ਬੌਰਾ। ਸਤਿਗੁਰ ਜਾਰ ਗਇਓ ਭ੍ਰਮ ਮੋਰਾ।
ਇਹ ਯਾਦ ਰੱਖਣ ਵਾਲੀ ਯਮਕ ਹੈ, ਧਿਆਨ ਨਾਲ। ਸਤਿਗੁਰ ਜਾਰ ਨਹੀਂ ਕਹਿ ਦੇਣਾ, ਸਤਿਗੁਰ ਇੱਥੇ ਯਮਕ ਲਾ ਦੇਣੀ ਹੈ। ਜਾਰ ਗਇਓ, ਇੱਥੇ ਵਿਸਰਾਮ ਹੈ। ਭ੍ਰਮ ਮੋਰਾ।
ਮੈਂ ਮੈਂ ਬਿਗਰੇ
ਮੈਂ ਬੋਲਿਆ ਕਰ, ਮੈਂ ਬਿਗਰੈ, ਮੈਂ
ਮੈਂ ਬਿਗਰੇ ਆਪਣੀ ਮਤ ਖੋਈ, ਮੇਰੇ ਭਰਮ ਭੂਲੋ ਮਤ ਕੋਈ। ਸੋ ਬੌਰਾ ਜੋ ਆਪ ਨਾ ਪਛਾਨੈ, ਆਪ ਪਛਾਨੈ ਤਾਂ ਏਕੈ ਜਾਣੈ। ਅਬਹਿ ਨਾ ਮਾਤਾ ਸੋ ਕਬਹੁ ਨਾ ਮਾਤਾ।
ਅਬ ਹੈ ਨ ਮਾਤਾ, ਮਾਤਾ ਪਦ ਕਸ ਕੀ ਬੋਲਣਾ ਹੈ। ਸੋ ਕਬਹੂ ਨ ਮਾਤਾ।
ਕਹਿ ਕਬੀਰ ਰਾਮੈ ਰੰਗ ਰਾਤਾ।
ਬਿਲਾਵਲ ਗ੍ਰਹਿ ਤਜ ਬਨ ਖੰਡ ਜਾਈਐ, ਚੁਨ ਖਾਈਐ ਕੰਦਾ।
ਅਜਹੁ ਬਿਕਾਰ ਨਾ ਛੋਡਈ ਪਾਪੀ ਮਨ ਮੰਦਾ। ਕਿਉ ਛੂਟੋ ਕੈਸੇ ਤਰੋ ਭਵਜਲ ਨਿਧ ਭਾਰੀ।
ਹਾਂਜੀ, ਭਵਜਲ ਪਾਠ ਇਕੱਠਾ ਹੀ ਹੈ। ਕਿਉ ਛੂਟੋ ਕੈਸੇ ਤਰੋ ਭਵਜਲ ਨਿਧ ਭਾਰੀ।
ਰਾਖ ਰਾਖ ਮੇਰੇ ਬੀਠੋਲਾ।
ਮੇਰੇ ਨਹੀਂ ਕਹਿਣਾ, ਮੇਰੇ।
ਜਨ ਸਰਨ ਤੁਮਾਰੀ। ਰਹਾਉ।
ਹਾ ਨੂੰ ਭਾਰਾ ਨਹੀਂ ਕਰਨਾ, ਰਹਾਉ ਪੋਲਾ ਹੀ ਬੋਲਣਾ।
ਬਿਖੈ ਬਿਖੈ ਕੀ ਬਾਸਨਾ ਤਜੀ ਨਹਿ ਜਾਈ।
ਹਾਂਜੀ, ਇਸ ਨੂੰ ਤਜੀ ਉਚਾਰਨ ਕਰਨਾ, ਤਜੀ ਨਹੀਂ ਕਹਿਣਾ, ਐੜਾ ਲਾ ਕੇ ਉਚਾਰਨ ਕਰਨਾ। ਬਿਖੈ ਬਿਖੈ ਕੀ ਬਾਸਨਾ ਤਜੀ ਨਹਿ ਜਾਈ।
ਅਨਕ ਜਤਨ ਕਰ ਰਾਖੀਐ ਫਿਰ ਫਿਰ ਲਪਟਾਈ। ਜਰਾ ਜੀਵਨ ਜੋਬਨ ਗਿਆ ਕਿਛ ਕੀਆ ਨਾ ਨੀਕਾ। ਇਹੋ ਜੀਅਰਾ ਨਿਰਮੋਲ ਕੋ ਕੌਡੀ ਲਗ ਮੀਕਾ। ਕਹੋ ਕਬੀਰ ਮੇਰੇ ਮਾਧਵਾ।
ਮਾਧਵਾ।
ਤੂੰ ਸਰਬ ਵਿਆਪੀ ਤੁਮ ਸਮਸਰ ਨਾਹੀ ਦਇਆਲ ਮੋਹਿ ਸਮਸਰ ਪਾਪੀ।
ਮੋਹਿ ਤੁਮ ਸੰਸਰ ਨਾਹੀ ਦਇਆਲ, ਇਥੇ ਵਿਸਰਾਮ। ਮੋਹਿ ਸੰਸਰ ਪਾਪੀ। ਬਿਲਾਵਲ। ਨਿਤ ਉਠ ਕੋਰੀ ਗਾਗਰ ਆਨੈ, ਲੀਪਤ ਜੀਉ ਗਇਓ। ਤਾਨਾ ਬਾਨਾ ਕਛੂ ਨ ਸੂਝੈ, ਹਰ ਹਰ ਰਸ ਲਪਟਿਓ। ਇਹ ਲਪਟਿਓ ਹੀ ਉਚਾਰਨ ਕਰਨਾ, ਲਪਟਾਇਓ ਨਹੀਂ ਕਹਿਣਾ, ਲਪਟਿਓ। ਹਮਾਰੇ ਕੁਲ ਕੌਨੇ RAM ਕਹਿਓ, ਜਬ ਕੀ ਮਾਲਾ ਲਈ ਨਿਪੂਤੇ, ਤਾਬ ਤੇ ਸੁਖ ਨਾ ਭਇਓ। ਰਹਾਉ। ਸੁਨੋ ਜਠਾਨੀ ਸੁਨੋ ਦਿਰਾਨੀ, ਅਚਰਜ ਏਕ ਭਇਓ। ਸਾਤ ਸੂਤ ਇਨ ਮੁੰਡੀਏ ਖੋਏ, ਇਹੋ ਮੁੰਡਿਆ ਕਿਉ ਨਾ ਮੋਇਓ। ਸਰਬ ਸੁਖਾ ਕਾ ਏਕ ਹਰ ਸੁਆਮੀ, ਸੋ ਗੁਰ ਨਾਮ ਦਇਓ। ਸੰਤ ਪ੍ਰਹਿਲਾਦ ਕੀ ਪੈਜ ਜਿਨ ਰਾਖੀ, ਹਰਣਾਖਸ ਨਾਖ ਬਿਦਰਿਓ। ਸੰਤ ਪ੍ਰਹਿਲਾਦ ਕੀ ਪੈਜ ਜਿਨ ਰਾਖੀ, ਇੱਥੇ ਵਿਸਰਾਮ। ਹਰਣਾਖਸ ਇੱਥੇ ਯਮਕ ਲਾ ਦੇਣੀ ਹੈ। ਹਰਣਾਖਸ ਨਾਖ, ਨਾਖ ਪਦ ਪੋਲਾ ਹੀ ਉਚਾਰਨ ਕਰਨਾ। ਨਾਖ ਬਿਦਰਿਓ, ਬਿਦਰਿਓ ਨਹੀਂ ਕਹਿਣਾ, ਬੇਦ ਅਤੇ ਰਿਓ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਨਖ ਬਿਦਰਿਓ।
ਘਰ ਕੇ ਦੇਵ ਪਿਤਰ ਕੀ ਛੋਡੀ, ਗੁਰ ਕੋ ਸ਼ਬਦ ਲਇਓ। ਕਹਿਤ ਕਬੀਰ ਸਗਲ ਪਾਪ ਖੰਡਨ, ਸੰਤ ਹੈ ਲੈ ਉਧਰਿਓ।
ਬਿਲਾਵਲ ਕੋ ਹਰ ਸਮਾਨ ਨਹੀਂ ਰਾਜਾ। ਏ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਰਹਾਉ। ਤੇਰੋ ਜਨ ਹੋਏ ਸੋਏ ਕਤ ਡੋਲੇ।
ਤੇਰੋ ਜਨ ਹੋਏ ਸੋਏ ਕਤ ਡੋਲੇ।
ਤੇਰੋ ਜਨ ਹੋਏ ਸੋਏ ਕਤ ਡੋਲੇ, ਤੀਨ ਭਵਨ ਪਰ ਛਾਜਾ।
ਤੀਨ ਭਵਨ ਪਰ ਛਾਜਾ।
ਹਾਥ ਪਸਾਰ ਸਕੈ ਕੋ ਜਨ।
ਜ- ਹਾਥ
ਹਾਥ ਪਸਾਰ ਸਕੈ ਕੋ ਜਨ ਕੋ।
ਹਾਂਜੀ, ਕੋ ਜਾਨ ਕਉ, ਇੱਥੇ ਵਿਸਰਾਮ ਹੈ।
ਬੋਲ ਸਕੈ ਨਾ ਅੰਦਾਜ਼ਾ।
ਬੋਲ ਸਕੈ ਨਾ ਅੰਦਾਜ਼ਾ।
ਹਾਥ ਪਸਾਰ ਸਕੈ ਕੋ ਜਨ ਕੋ, ਬੋਲ ਸਕੈ ਨਾ ਅੰਦਾਜ਼ਾ। ਚੇਤ ਅਚੇਤ ਮੂੜ ਮਨ ਮੇਰੇ, ਬਾਜੇ ਅਨਹਦ ਬਾਜਾ। ਕਹਿ ਕਬੀਰ ਸੰਸਾ ਭ੍ਰਮ ਚੂਕੋ, ਧਰੂ ਪ੍ਰਹਿਲਾਦ ਨਿਵਾਜਾ।
ਬਿਲਾਵਲ ਰਾਖ ਲੇਹ ਹਮ ਤੇ ਬਿਗਰੀ, ਸੀਲ ਧਰਮ ਜਪ ਭਗਤ ਨਾ ਕੀਨੀ, ਹਉ ਅਭਿਮਾਨ ਟੇਢ ਪਗਰੀ। ਰਹਾਉ।
ਹਉ ਅਭਿਮਾਨ ਟੇੜ ਪਗਰੀ।
ਅਮਰ ਜਾਨ ਸੰਚੀ ਇਹ ਕਾਇਆ, ਇਹ ਮਿਥਿਆ ਕਾਚੀ ਗਗਰੀ। ਜਿਨਹਿ ਨਿਵਾਜ ਸਾਜ ਹਮ ਕੀਏ, ਤਿਸਹਿ ਵਿਸਾਰ ਅਵਰ ਲਗਰੀ।
ਲਗਰੀ, ਗਗਰੀ, ਇਹ ਪੋਲੇ ਪਦ ਬੋਲਨੇ ਹਨ।
ਸੰਦਿਕ ਤੋਹੇ ਸਾਧ ਨਹੀਂ ਕਹੀਆ।
ਹੂੰ ਕਹੀ ਆਹੋ ਨਹੀਂ, ਹਾਹਾ ਨਹੀਂ ਹੈ। ਸੰਦਿਕ ਤੋਹਿ ਸਾਧ ਨਹੀਂ ਕਹੀ ਆਓ, ਇਥੇ ਵਿਸਰਾਮ।
ਸੰਦਿਕ ਤੋਹੇ ਸਾਧ ਨਹੀਂ ਕਹੀਆ, ਸਰਨ ਪਰੇ ਤੁਮਰੀ ਪਗਰੀ। ਕਹਿ ਕਬੀਰ ਇਹ ਬਿਨਤੀ ਸੁਣੀਆ, ਮਤ ਘਾਲਹੁ ਜਮ ਕੀ ਖਬਰੀ।
ਬਿਲਾਵਲ ਦਰ ਮਾਦੇ ਠਾਡੇ ਦਰਬਾਰ।
ਦਰ ਮਾਦੇ, ਇਹ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਦਰ ਮਾਦੇ ਠਾਡੇ ਦਰਬਾਰ।
ਦਰ ਮਾਦੇ ਠਾਡੇ ਦਰਬਾਰ।
ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾਰ। ਰਹਾਉ।
ਦਰਸ਼ਨ ਨੰਨੇ ਨਾਲ ਹੀ ਬੋਲਣਾ ਹੈ। ਦਰਸ਼ਨ ਦੀਜੈ ਖੋਲ ਕੇ ਵਾਰ। ਰਹਾਉ।
ਤੁਮ ਧਨ ਧਨੀ ਉਦਾਰ ਤਿਆਗੀ, ਸ਼ਰਵਨਨ ਸੁਨੀਅਤ ਸੁਜਸ ਤੁਮਾਰ।
ਤੁਮ ਧਨ ਧਨੀ, ਇਥੇ ਠਮਕ, ਉਦਾਰ ਤੇ ਅੱਗੀ, ਇਥੇ ਵਿਸਰਾਮ ਹੈ। ਸ਼ਰਵਨਨ ਸੁਨੀਅਤ ਸੁਜਸ ਤੁਮਾਰ।
ਮਾਗੋ ਕਾਹ ਰੰਕ ਸਭ ਦੇਖੋ, ਤੁਮ ਹੀ ਤੇ ਮੇਰੋ ਨਿਸਤਾਰ।
ਜਿਆਦਾ ਵਿਸਰਾਮ ਤੇ ਰੁਕਣਾ, ਠਮਕ ਤੇ ਇਸ਼ਾਰਾ ਹੀ ਦੇਣਾ ਹੈ। ਮਾਗੋ ਕਾਹੇ ਰੰਕ ਸਭ ਦੇਖੋ, ਤੁਮ ਹੀ ਤੇ ਮੇਰੋ ਨਿਸਤਾਰ।
ਜੈ ਦਿਉ ਨਾਮਾ ਬਿਪ ਸੁਦਾਮਾ, ਤਿਨ ਕੋ ਕਿਰਪਾ ਭਈ ਹੈ ਅਪਾਰ।
ਤੇਨ ਕਉ ਕਿਰਪਾ ਭਈ ਹੈ ਅਪਾਰ।
ਕਹਿ ਕਬੀਰ ਤੁਮ ਸਮਰਥ ਦਾਤੇ, ਚਾਰ ਪਦਾਰਥ ਦੇਤ ਨਾ ਬਾਰ।
ਸਮ ਚਾਰ ਪਦਾਰਥ ਦੇਤ ਨਾ ਬਾਰ, ਦੇਤ ਪਦ ਤੇ ਠਮਕ ਲੱਗੇਗੀ। ਬਿਲਾਵਲ ਡੰਡਾ ਮੁੰਦਰਾ ਖਿੰਥਾ ਆਧਾਰੀ, ਭ੍ਰਮ ਕੈ ਭਾਇ ਭਵੈ ਭੇਖ ਧਾਰੀ। ਆਸਨ ਪਵਨਾ ਦੂਰ ਕਰ ਬਵਰੇ, ਛੋੜ ਕਪਟ ਨਿਤ ਹਰ ਭਜ ਬਵਰੇ। ਰਹਾਉ। ਜਿਹ ਤੂੰ ਜਾਚਹਿ ਸੋ ਤ੍ਰਿਭਵਨ ਭੋਗੀ, ਕਹਿ ਕਬੀਰਾ ਕੇਸੋ ਜਗ ਜੋਗੀ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।